ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ, ਕਹਿੰਦੇ ਕਿ ਅਜਿਹੇ ਗੱਡੀਆਂ ਵਾਲੇ ਜਿਹੜੇ ਲੋਕ ਆ ਕਿਸਾਨ ਨਹੀਂ ਹੋ ਸਕਦੇ, ਇੰਨੀਆਂ ਵੱਡੀਆਂ ਗੱਡੀਆਂ ਜੇਕਰ ਕਿਸਾਨਾਂ ਕੋਲ ਹੁੰਦੀਆਂ ਤਾਂ ਮੈਂ ਵੀ ਕਿਸਾਨ ਬਣਨਾ ਚਾਹੂੰਗਾ। ਸੋਸ਼ਲ ਮੀਡੀਆ ਦੇ ਉੱਤੇ ਤਾਂ ਫੋਟੋਆਂ ਚੱਲਦੀਆਂ ਵੀ ਜੇ ਅੱਡੀ ਅੱਡੀਆਂ ਗੱਡੀਆਂ ਵਾਲੇ ਕਿਸਾਨ ਆ ਫਿਰ ਮੈਂ ਵੀ ਕਿਸਾਨ ਬਣ ਜੂੰਗਾ, ਇਹੀ ਚੱਲਦੀਆਂ। ਤੁਹਾਡੇ ਕੋਲੇ ਗੱਡੀ, ਤੁਸੀਂ ਕਿਸਾਨੀ ਕਰਦੇ ਹੋ?
ਕਿਸਾਨਾਂ ਕੋਲ ਨਹੀਂ ਹੋਣਗੀਆਂ, ਹੋਰ ਹੋਣਗੀਆਂ ਕਿਹਨਾਂ ਕੋਲੇ?
ਕਹਿੰਦੇ ਆ ਵੀ ਕਿਸਾਨ ਜੇ ਘਾਟੇ 'ਚ ਆ ਫਿਰ ਐਡੀ ਗੱਡੀਆਂ ਕਿਉਂ ਆ?
ਲੋਕ ਤਾਂ ਕੁਛ ਨਾ ਕੁਛ
ਇਹ ਆਏ ਨਹੀਂ ਆਉਂਦੀਆਂ ਗੱਡੀਆਂ। ਜੇ ਹੁਣ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਗੱਡੀ ਖੜੀ ਹੈ ਤੇ ਆਏ ਨਹੀਂ ਆਈ ਵੀ ਸਾਨੂੰ ਕੋਈ ਦੇ ਗਿਆ ਪੈਸੇ ਤਾਂ ਗੱਡੀ ਤਿਆਰ ਕਰਾ ਲਓ, ਸਾਡੀ ਮਿਹਨਤ ਦੀ ਕਮਾਈ ਹੈ ਬਾਈ।
ਚਾਹੇ ਗੱਡੀਆਂ ਗੁੱਡੀਆਂ ਕੀ ਨੇ ਯਾਰ, ਇਹ ਤਾਂ ਛੋਟੀਆਂ ਮੋਟੀਆਂ ਚੀਜ਼ਾਂ ਨੇ।
ਗੱਡੀਆਂ ਤੁਹਾਡੀ ਮਿਹਨਤ ਦੀਆਂ, ਇਹ ਕਿਰਤ ਦੀਆਂ।
ਕਿਰਤ ਕਮਾਈ ਆ ਬਾਬਾ, ਉਹ ਸੋਹਾਣਾ ਸਾਹਿਬ ਸਾਹਮਣੇ ਆ ਜੀ।
ਹੂੰ
ਮਿਹਨਤ ਕਰਦੇ ਆ ਤਾਂ ਹੀ ਗੱਡੀਆਂ ਤੇ ਫਿਰਦੇ ਆ ਜੀ। ਜੇ ਆਪਣਾ ਭਰਾ ਮਨਪ੍ਰੀਤ ਆ, ਉਹਨੇ ਹੁਣ ਲਈ ਸੀ, ਕਹਿੰਦਾ ਉਹ ਆਪ ਤਾਂ ਆਫਿਸ ਆ, ਕਹਿੰਦਾ ਗੱਡੀ ਜ਼ਰੂਰ ਲੈ ਕੇ ਜਾਣੀ ਆ।
ਮਿੱਟੀ 'ਚ ਰੁਲਦੇ ਆ ਗੱਡੀਆਂ, ਫੇਰ ਆਉਂਦੀਆਂ ਨੇ ਇਹ ਗੱਡੀਆਂ। ਸਾਡੇ ਕੋਲ ਕੋਈ ਜੱਦੀ ਪੁਸ਼ਤੀ ਨਹੀਂ, ਸਾਨੂੰ ਅਸੀਂ ਕੋਈ ਰਾਜ ਹੀ ਨਹੀਂ ਹੈਗੇ ਜਾਣ। ਸਾਡੇ ਕੋਲ ਪੈਲੀ ਆਉਂਦੀ ਜਿਹੜੀ ਅਸੀਂ ਮਿੱਟੀ 'ਚ ਉੱਥੇ ਫਿਰਦੇ ਆ ਨਾ ਸਾਰਾ ਦਿਨ ਧੁੱਪ 'ਚ, ਰੰਗ ਕਾਲੇ ਹੋ ਜਾਂਦੇ ਆ, ਠੀਕ ਆ, ਜਾਣੇ ਫੇਰ ਆਉਂਦੀਆਂ ਗੱਡੀਆਂ।
ਸੋ ਕਿਸਾਨੀ ਅੰਦੋਲਨ ਚੱਲ ਰਿਹਾ, ਬਹੁਤ ਵੀਡੀਓਜ਼ ਜਾਂ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ, ਕਹਿੰਦੇ ਕਿ ਅਜਿਹੇ ਗੱਡੀਆਂ ਵਾਲੇ ਜਿਹੜੇ ਲੋਕ ਆ ਕਿਸਾਨ ਨਹੀਂ ਹੋ ਸਕਦੇ, ਇੰਨੀਆਂ ਵੱਡੀਆਂ ਗੱਡੀਆਂ ਜੇਕਰ ਕਿਸਾਨਾਂ ਕੋਲ ਹੁੰਦੀਆਂ ਤਾਂ ਮੈਂ ਵੀ ਕਿਸਾਨ ਬਣਨਾ ਚਾਹੂੰਗਾ। ਅਜਿਹੀਆਂ ਤਸਵੀਰਾਂ ਵਾਇਰਲ ਹੋ ਰਹੀਆਂ। ਇੱਕ ਕਾਫਲਾ ਨੌਜਵਾਨਾਂ ਦਾ shambu boder ਦੇ ਵੱਲ ਜਾ ਰਿਹਾ ਸੋਹਾਣਾ ਸਾਹਿਬ ਤੋਂ, ਤਾਂ ਗੱਡੀ ਖੜੀ ਹੈ, ਨੌਜਵਾਨ ਗੱਡੀ ਦੇ ਵਿੱਚ ਆ। ਬਾਈ ਕਿਵੇਂ ਦੇਖਦੇ ਹੋ, ਸੋਸ਼ਲ ਮੀਡੀਆ ਦੇ ਉੱਤੇ ਤਾਂ ਫੋਟੋਆਂ ਚੱਲਦੀਆਂ ਵੀ ਜੇ ਅੱਡੀ ਅੱਡੀਆਂ ਗੱਡੀਆਂ ਵਾਲੇ ਕਿਸਾਨ ਆ ਫਿਰ ਮੈਂ ਵੀ ਕਿਸਾਨ ਬਣ ਜੂੰਗਾ, ਇਹੀ ਚੱਲਦੀਆਂ। ਤੁਹਾਡੇ ਕੋਲੇ ਗੱਡੀ, ਤੁਸੀਂ ਕਿਸਾਨੀ ਕਰਦੇ ਹੋ?
ਕਿਸਾਨਾਂ ਕੋਲ ਨਹੀਂ ਹੋਣਗੀਆਂ, ਹੋਰ ਹੋਣਗੀਆਂ ਕਿਹਨਾਂ ਕੋਲੇ?
ਹੂੰ ਲੋਕ ਕਹਿੰਦੇ ਆ ਵੀ ਕਿਸਾਨ ਜੇ ਘਾਟੇ 'ਚ ਆ ਫਿਰ ਐਡੀ ਗੱਡੀਆਂ ਕਿਉਂ ਆ?
ਤੁਸੀਂ ਦੱਸੋ। ਲੋਕ ਤਾਂ ਕੁਛ ਨਾ ਕੁਛ ਲੋਕ ਤਾਂ ਕੁਛ ਨਾ ਕੁਛ ਕਹਿੰਦੇ ਹੀ ਰਹਿੰਦੇ ਆ, ਇਹਨਾਂ ਦਾ ਕੰਮ ਆ ਬੋਲਣਾ ਜੀ।
ਹੂੰ ਹੂੰ
ਆਪਾਂ ਤਾਂ ਵੀਰੇ ਹੱਕ ਨਾਲ ਖੜਨਾ, ਆਪਾਂ ਨੀ ਵੀਰੇ ਡੋਲਦੇ, ਚਾਹੇ ਗੱਡੀਆਂ ਗੁੱਡੀਆਂ ਕੀ ਨੇ ਯਾਰ, ਇਹ ਤਾਂ ਛੋਟੀਆਂ ਮੋਟੀਆਂ ਚੀਜ਼ਾਂ ਨੇ। ਆਪਾਂ ਆਪਣੇ ਪੰਜਾਬ ਲਈ ਲੜਨ ਆਏ ਆ ਯਾਰ।
ਭਾਈ ਜ਼ਮੀਨ ਹੈਗੀ ਆ ਤਾਂ ਗੱਡੀਆਂ ਹੁੰਦੀਆਂ ਨੇ।
ਸਾਡਾ ਜ਼ਮੀਰ ਹੈਗਾ, ਅਸੀਂ ਉਰੇ ਆਏ ਆ ਵੀਰੇ ਲੜਨ।
ਜ਼ਮੀਨ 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 ਹੁੰਦੀ ਕਿਹਨਾਂ ਕੋਲ ਆ?
ਹੂੰ
ਜਿਨ੍ਹਾਂ ਕੋਲ ਗੱਡੀਆਂ ਹੋਣਗੀਆਂ ਉਹਨਾਂ ਦੀ ਜ਼ਮੀਨ ਹੋਊਗੀ।
ਹੂੰ ਸੋ ਗੱਡੀਆਂ ਤੁਹਾਡੀ ਮਿਹਨਤ ਦੀਆਂ, ਇਹ ਕਿਰਤ ਦੀਆਂ।
ਬਾਈ ਹੁਣੇ ਅੱਗੇ ਲੰਘੇ।
ਕਿਰਤ ਕਮਾਈ ਆ ਬਾਬਾ, ਉਹ ਸੋਹਾਣਾ ਸਾਹਿਬ ਸਾਹਮਣੇ ਆ ਜੀ।
ਹੂੰ
ਮਿਹਨਤ ਕਰਦੇ ਆ ਤਾਂ ਹੀ ਗੱਡੀਆਂ ਤੇ ਫਿਰਦੇ ਆ ਜੀ।
ਹੂੰ ਤੇ ਫਿਰ ਜਿਹੜੇ ਲੋਕ ਹੂੰ
ਆਪਾਂ ਆਪਾਂ ਕਿਹੜਾ ਕਿਸੇ ਤੋਂ ਲੁੱਟ ਖੋਹ ਕਰਦੇ ਆ? ਠੀਕ ਹੈ ਜੀ, ਆਪਾਂ ਗਲਤ ਕੰਮ ਕਰਦੇ ਆ ਕੁਛ? ਆਪਾਂ ਕਿਰਤ ਕਰਦੇ ਆ, ਚੌਵੀ ਘੰਟੇ ਕੰਮ ਕਰਦੇ ਆ ਤੇ ਗੱਡੀਆਂ ਬਾਬਾ ਆਪੇ ਦਊਗਾ।
ਹੂੰ ਹੂੰ ਸੋ ਪਰਮਾਤਮਾ,
ਤੁਸੀਂ ਵੀ ਤੁਸੀਂ ਵੀ ਮਿਹਨਤਾਂ ਕਰੋ, ਤੁਹਾਨੂੰ ਵੀ ਮਿਲ ਜਾਣਗੀਆਂ ਗੱਡੀਆਂ।
ਇਹ ਉਹਨਾਂ ਨੂੰ ਸੁਨੇਹਾ ਹੈ।
ਹਾਂ ਹਾਂ, ਜੇ ਵਾਹਿਗੁਰੂ ਅੱਗੇ ਅਰਦਾਸ ਕਰੋਗੇ ਤਾਂ ਮਿਲਣਗੀਆਂ।
ਹੂੰ
ਜੇ
ਚਲੋ ਬਾਈ ਹੁਣੀ।
ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਪਾ ਕੇ ਤਾਂ ਨਹੀਂ ਮਿਲਦੀਆਂ।
ਤੁਸੀਂ ਵਾਹਿਗੁਰੂ ਨਹੀਂ ਨਹੀਂ ਨਹੀਂ, ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਨਹੀਂ ਮਿਲਦੀਆਂ ਜੀ।
ਹੂੰ
ਵਾਹਿਗੁਰੂ ਅੱਗੇ ਅਰਦਾਸ ਕਰੋ, ਤੁਹਾਨੂੰ ਮਿਲਣਗੀਆਂ।
ਗੁਰੂ ਨਾਨਕ ਦੀ ਕਿਰਤ ਕਰ ਰਹੇ ਹੋ, ਖੇਤੀ ਕਰ ਰਹੇ ਹੋ।
ਹਾਂਜੀ ਹਾਂਜੀ, ਕਰਦੇ ਹਾਂ ਜੀ। ਤਿੰਨ ਚਾਰ ਕਿੱਲੇ ਜ਼ਮੀਨ ਹੈ ਜੀ ਆਪਣੇ ਕੋਲ, ਕੰਮ ਕਰਦੇ ਹਾਂ ਜੀ।
ਤੇ ਇਹ ਇਸ ਗੱਡੀ ਤੁਹਾਡੀ ਇਹ ਨਿੱਜੀ ਤੌਰ ਤੇ ਤੁਸੀਂ ਰੱਖੀ ਹੋਈ, ਸ਼ੌਂਕ ਨੂੰ ਰੱਖੀ ਆ?
ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਹੀ ਹੁੰਦੀ ਹੈ ਜੀ ਇਹ। ਕੰਮ ਕਰਨ ਨੂੰ ਬਸ ਚਲਾ ਲਈਦਾ ਥੋੜੀ ਬਹੁਤੀ। ਅੱਜ ਮੈਂ ਕਿਹਾ ਇੱਥੇ ਲੈ ਜਾਂਦੇ ਹਾਂ। ਹਾਂਜੀ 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 ਹਾਂਜੀ, ਇਹ ਆਪਣਾ ਭਰਾ ਮਨਪ੍ਰੀਤ ਆ, ਉਹਨੇ ਹੁਣ ਲਈ ਸੀ, ਕਹਿੰਦਾ ਉਹ ਆਪ ਤਾਂ ਆਫਿਸ ਆ, ਕਹਿੰਦਾ ਗੱਡੀ ਜ਼ਰੂਰ ਲੈ ਕੇ ਜਾਣੀ ਆ।
ਸ਼ੌਂਕ ਹਰੇਕ ਨੂੰ ਹੁੰਦੇ ਆ। ਅੱਛਾ, ਤੇ ਉਹਨਾਂ ਨੇ ਇਹ ਸਪੈਸ਼ਲ ਭੇਜੀ ਆ।
ਹਾਂ, ਗੱਡੀਆਂ। ਉਹ ਉਹਦੇ ਬਾਈ ਕੋਲ ਵੀ ਪੰਜ ਛੇ ਕਿੱਲੇ ਜ਼ਮੀਨ ਆ ਬਾਈ, ਆ ਨਾਲ ਹੀ ਪਿੰਡ ਆ, ਚਾਰ ਕਿੱਲੇ ਮੇਰੇ ਕੋਲ ਆ। ਹਾਂ
ਪਰ ਸ਼ੌਂਕ ਜਿਹੜੇ ਹੈਗੇ ਤੁਸੀਂ ਜਿੰਦਾ ਰੱਖੇ ਹੋਏ ਆ,
ਹਾਂ, ਸ਼ੌਂਕ ਹੈਗੇ ਆ ਵੀਰੇ, ਜਿੰਦਾ ਹੈਗੇ, ਗੱਡੀਆਂ ਹੋਰ ਵੀ ਹੈਗੀਆਂ ਨੇ, ਸਕੋਡਾ, ਵਰਨਾ, ਐਂਡੈਵਰ, ਨਾਲ ਗੱਡੀਆਂ ਦਾ ਹੀ ਕੰਮ ਕਰਦੇ ਆ ਬਾਈ ਆਪਾਂ, ਸਾਰਾ ਕੁਝ ਕਰੀ ਜਾਈਦਾ।
ਕੰਮ ਕਰਦੇ ਹੋ ਗੱਡੀਆਂ ਦਾ। ਸੋ ਬਿਲਕੁਲ ਇਹ ਵੀਡੀਓ ਤੇ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਅਜਿਹੀਆਂ ਘੁੰਮਦੀਆਂ ਵੀ ਐਡੀ ਐਡੀ ਗੱਡੀਆਂ ਵਾਲੇ ਕਿਸਾਨ ਹੋ ਸਕਦੇ ਆ, ਤਾਂ ਸ਼ੌਂਕ ਨੂੰ ਰੱਖੀਆਂ ਗੱਡੀਆਂ, ਮਿਹਨਤ ਨਾਲ ਰੱਖੀਆਂ ਤੇ ਗੱਡੀਆਂ ਦਾ।
ਬਾਬਾ ਤੁਹਾਨੂੰ ਵੀ ਦਊਗਾ ਬਾਬੇ ਗੱਡੀਆਂ, ਸੱਚੀ ਗੱਲ ਕਹਿਣਾ, ਵਾਹਿਗੁਰੂ ਅੱਗੇ ਅਰਦਾਸ ਕਰੋਗੇ ਨਾ ਸਭ ਕੁਝ ਮਿਲਦਾ ਵੀਰੇ, ਸਮਝਦੇ ਹੋ? ਸਾਈਕਲਾਂ ਤੋਂ ਗੱਡੀਆਂ ਤੇ ਇਹ ਬਾਬੇ ਨੇ ਦਿੱਤੀਆਂ ਨੇ ਚਲਾਉਣ ਨੂੰ। ਹਾਂ ਵੀ ਪੁੱਤ, ਤੇ ਤੇਰੇ ਕਰਮ ਚੰਗੇ ਨੇ, ਤੂੰ ਚਲਾ ਇਹਨੂੰ। ਹਰੇਕ ਦੇ ਕਿਸੇ ਹੱਕ 'ਚ ਨਹੀਂ ਆਉਂਦੀਆਂ, ਸਾਡੇ ਹੱਕ 'ਚ ਮਹਾਰਾਜ ਸੱਚੇ ਪਾਤਸ਼ਾਹ ਨੇ ਦਾਤਾਂ ਦਿੱਤੀਆਂ ਹੋਈਆਂ ਨੇ, ਦਾਤਾ ਬਖਸ਼।
ਸੋ ਬਿਲਕੁਲ ਸੋ ਬਿਲਕੁਲ ਇਹ ਸੱਚੇ ਪਾਤਸ਼ਾਹ ਦੀਆਂ, ਮਹਾਰਾਜ ਦੀਆਂ ਦਾਤਾਂ, ਉਹਦੇ ਸ਼ੁਕਰਾਨੇ ਵੀ ਕਰ ਰਹੇ ਆ। ਸੋ ਇਹ ਗੱਡੀਆਂ ਦੀਆਂ ਤਸਵੀਰਾਂ ਲਾ ਕੇ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਟਰੋਲ ਕੀਤਾ ਜਾਂਦਾ ਕਿਸਾਨਾਂ ਨੂੰ ਕਿ ਜੇਕਰ ਇੰਨੀਆਂ ਵੱਡੀਆਂ ਗੱਡੀਆਂ ਵਾਲੇ ਇਹ ਇਹ ਕਿਸਾਨ ਹੋ ਸਕਦੇ ਆ ਤਾਂ ਫਿਰ ਅਸੀਂ ਵੀ ਕਿਸਾਨ ਹੋਣਾ ਚਾਹਾਂਗੇ। ਇੱਕ ਬਾਈ ਹੋਰੀ ਹੋਰ ਖੜੇ ਆ। ਬਾਈ, ਕਿਵੇਂ ਦੇਖਦੇ ਹੋ, ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਤਸਵੀਰਾਂ ਪਾਈ ਜਾਂਦੀਆਂ ਬਈ ਇੰਨੀਆਂ ਵਧੀਆ ਗੱਡੀਆਂ ਬਣਾ ਬਣਾ ਕੇ ਇਹ ਕਿਸਾਨ ਆ ਤਾਂ ਫਿਰ ਇਹ ਗੱਡੀਆਂ ਸਾਡੇ ਕੋਲ ਵੀ ਹੋਵੇ। ਇਹ ਤੁਹਾਡੀ ਗੱਡੀ ਆ?
ਨਹੀਂ ਬਾਈ ਦੀ।
ਕਿਵੇਂ ਕਿਵੇਂ ਦੇਖਦੇ ਹੋ ਬਾਈ ਵੀ ਜਿੱਦਾਂ ਲੋਕ ਕਹਿੰਦੇ ਆ ਵੀ ਸੋਸ਼ਲ ਮੀਡੀਆ ਤੇ ਤਸਵੀਰਾਂ ਪਾ ਕੇ ਵੀ ਇਹ ਤਾਂ ਮਹਿੰਗੀਆਂ ਗੱਡੀਆਂ, range rover ਵਰਗੀਆਂ ਗੱਡੀਆਂ, ਇਦਾਂ ਦੀ ਗੱਡੀਆਂ ਇਹਨਾਂ ਨੇ ਰੱਖੀਆਂ, ਇਹ ਕਾਹਦੇ ਕਿਸਾਨ ਆ?
ਹਾਂਜੀ ਬਾਈ। ਇਹ ਬਾਈ ਸ਼ੌਂਕ ਵਾ ਆਪਣਾ, ਸ਼ੌਂਕ ਨੂੰ ਤਿਆਰ ਕਰਵਾਈਆਂ ਵਾ ਆਪਾਂ।
ਹੂੰ
ਜੱਟਾਂ ਦੇ ਮੁੰਡੇ ਬਾਈ, ਜੀਪਾਂ ਨੂੰ ਸ਼ੌਂਕ, ਮਿਹਨਤ ਕਰ।
ਬਾਈ ਜੇ ਮਿਹਨਤ ਕਰਦੇ ਆ ਨਾ ਅਸੀਂ, ਜੇ ਅਸੀਂ ਸਾਰਾ ਦਿਨ ਮਿੱਟੀ 'ਚ ਰੁਲਦੇ ਆ, ਗੱਡੀਆਂ ਫੇਰ ਆਉਂਦੀਆਂ ਨੇ। ਇਹ ਗੱਡੀਆਂ ਸਾਡੇ ਕੋਲ ਕੋਈ ਜੱਦੀ ਪੁਸ਼ਤੀ ਨਹੀਂ, ਸਾਨੂੰ ਅਸੀਂ ਕੋਈ ਰਾਜ ਹੀ ਨਹੀਂ ਹੈਗੇ ਜਾਣ। ਸਾਡੇ ਕੋਲ ਪੈਲੀ ਆਉਂਦੀ ਜਿਹੜੀ ਅਸੀਂ ਮਿੱਟੀ 'ਚ ਉੱਥੇ ਫਿਰਦੇ ਆ ਨਾ ਸਾਰਾ ਦਿਨ ਧੁੱਪ 'ਚ, ਰੰਗ ਕਾਲੇ ਹੋ ਜਾਂਦੇ ਆ, ਠੀਕ ਆ ਜਾਣੇ, ਫੇਰ ਆਉਂਦੀਆਂ ਗੱਡੀਆਂ। ਹਾਂਜੀ ਵੀਰੇ।
ਜੇ ਟਰੋਲ ਕਰਦੇ ਉਹਨਾਂ ਨੂੰ ਕੀ ਕਹੋਗੇ? ਤਸਵੀਰਾਂ ਤੁਸੀਂ ਵੀ ਦੇਖੀਆਂ ਹੋਣੀਆਂ ਕਿ ਝੰਡੇ ਲੱਗੇ ਕਿਸਾਨੀ ਤੇ range rover ਹੈ ਤੇ ਉਹਦੀ ਤਸਵੀਰਾਂ ਪਾ ਪਾ ਕੇ ਲੋਕ ਕਹਿੰਦੇ ਵੀ ਸਾਡੇ ਕੋਲ ਵੀ ਇਹੋ ਜਿਹੀ ਗੱਡੀਆਂ ਹੋਵੇ, ਅਸੀਂ ਵੀ ਕਿਸਾਨੀ ਕਰ ਲਈਏ। ਵੀ ਇਹ ਕਾਹਦੇ ਕਿਸਾਨ ਆ ਜਿਹੜੇ ਇੰਨੇ ਅਮੀਰ ਆ ਤੇ ਸੜਕਾਂ ਤੇ ਬੈਠੇ ਆ ਹੁਣ?
ਜਾਣ ਫੇਰ ਉੱਥੇ ਗੱਲ ਆ ਗਈ ਨਾ, ਮੈਂ ਤੁਹਾਨੂੰ ਮੇਰੀ ਗੱਲ ਸੁਣੋ ਹਨਾ, ਜੇ ਤੁਹਾਨੂੰ ਮੇਰੀ ਗੱਲ ਸੁਣੋ, ਜੇ ਮੇਰੇ ਕੋਲ range rover ਹੈ, ਠੀਕ ਹੈ, ਹੁਣ ਰੇ range rover ਮੈਨੂੰ ਕੋਈ ਦੇ ਤਾਂ ਨਹੀਂ ਗਿਆ ਜਾਂ ਮੈਨੂੰ ਕੋਈ ਸਰਕਾਰਾਂ ਤਾਂ ਨਹੀਂ ਦੇ ਗਈਆਂ। ਜੇ ਮੈਂ ਮਿੱਟੀ 'ਚ ਰੁਲ ਰਿਹਾ ਬਈ ਹਨਾ, ਜੇ ਮੈਂ ਧੁੱਪ 'ਚ ਆਪਦੀ ਮਿਹਨਤ ਕਰ ਰਿਹਾ, ਠੀਕ ਹੈ, ਤੁਹਾਨੂੰ ਪਤਾ ਅੱਜ ਕੱਲ੍ਹ ਜਿੰਨਾ ਕੋਲ ਤਾਂ ਹੁਣ ਆਪਾਂ ਕਹਿ ਦਈਏ ਵੀ ਦੋ ਸੌ ਕਿੱਲਾ ਪੈਲੀ ਦਾ, ਠੀਕ ਹੈ, ਤਾਂ ਜੇ ਆਪਾਂ ਕਹਿੰਦੇ ਹਾਂ ਦੋ ਸੌ ਕਿੱਲਾ ਪੈਲੀ ਦਾ, ਜੇ ਬੰਦਾ ਉਹ 'ਚ ਮਿੱਟੀ 'ਚ ਫਿਰਦਾ, ਜੇ ਮਿਹਨਤ ਕਰਦਾ ਤਾਂ ਹੀ ਦੋ ਸੌ ਕਿੱਲਾ ਪੈਲੀ ਦਾ ਨਾ ਬਾਈ, ਠੀਕ ਹੈ। ਕਿਸੇ ਕੋਲ ਦਸ ਕਿੱਲੇ ਪੈਲੀ ਦੇ ਆ, ਉਹਨਾਂ ਕੋਲ ਚੱਲ ਕਈਆਂ ਕੋਲ ਨਹੀਂ ਹੁੰਦੀ ਗੱਡੀ, ਆਪਾਂ ਕਹਿ ਦਿੰਦੇ ਹਾਂ ਹਨਾ, ਤੇ ਉਹ ਵੀ ਬੰਦਾ ਮਿਹਨਤ ਕਰਕੇ ਖਾਈ ਜਾਂਦਾ ਨਾ ਜਾਣ। ਇਹ ਆਏ ਨਹੀਂ ਆਉਂਦੀਆਂ ਗੱਡੀਆਂ। ਜੇ ਹੁਣ ਤੁਸੀਂ ਕਹਿ ਰਹੇ ਹੋ ਸਾਡੇ ਕੋਲ ਗੱਡੀ ਖੜੀ ਹੈ, ਤੇ ਆਏ ਨਹੀਂ ਆਈ ਵੀ ਸਾਨੂੰ ਕੋਈ ਦੇ ਗਿਆ ਪੈਸੇ ਤਾਂ ਗੱਡੀ ਤਿਆਰ ਕਰਾ ਲਓ, ਸਾਡੀ ਮਿਹਨਤ ਦੀ ਕਮਾਈ ਹੈ ਬਾਈ, ਸਮਝਦੇ ਹੋ ਗੱਲ?
ਸੋ ਤੁਸੀਂ ਆਪਣਾ ਜਿਹੜਾ ਉੱਥੇ ਮੰਗਾਂ ਮੰਗ ਰਹੇ ਹੋ, ਉਹ ਉਹ ਫਿਰ ਮੁੱਲ ਮੰਗ ਰਹੇ ਹੋ ਆਪਣੀ ਚੀਜ਼ ਦਾ ਪੂਰਾ ਵੀ ਸਾਨੂੰ ਕੀਮਤ ਮਿਲਣੀ ਚਾਹੀਦੀ ਹੈ, ਉਹ ਮੰਗਾਂ ਦੇ ਉੱਤੇ ਸਵਾਲ ਖੜੇ ਕਰਦੇ ਲੋਕ।
ਮਿਲਣਾ ਮਿਲਣੀ ਚਾਹੀਦੀ ਆ ਬਾਈ। ਹੁਣ ਮੇਰੀ ਗੱਲ ਸੁਣੋ, ਫੇਰ ਉੱਥੇ ਗੱਲ ਆ ਗਈ, ਹੁਣ ਜੇ ਅਸੀਂ ਮਿਹਨਤ ਕਰਦੇ, ਸਾਨੂੰ ਜੇ ਮਿਹਨਤ ਦਾ ਫਲ ਹੀ ਨਹੀਂ ਮਿਲੂਗਾ, ਫਿਰ ਸਾਡੀ ਮਿਹਨਤ ਦਾ ਬਾਈ ਕੀ ਹੋਊਗਾ? ਸਾਡੀ ਮਿਹਨਤ ਤਾਂ ਫਿਰ ਬੇਕਾਰ ਗਈ ਨਾ।
ਤੁਸੀਂ ਖੇਤੀ ਕਰਦੇ ਹੋ, ਨੌਜਵਾਨਾਂ ਤੇ ਇਹ ਵੀ ਦੂਸ਼ਣਬਾਜ਼ੀ ਹੁੰਦੀ ਆ ਵੀ ਇਹ ਤਾਂ ਮੁੰਡੇ ਹੁਣ ਖੇਤੀ ਨਹੀਂ ਕਰਦੇ, ਨਸ਼ਿਆਂ 'ਚ ਪੈ ਗਏ, ਇਹ ਉਹ ਇਦਾਂ ਦੀ।
ਮੇਰੀ ਗੱਲ ਸੁਣੋ ਹਨਾ, ਜੇ ਅਸੀਂ ਤਾਂ ਹੀ ਆਏ ਬਈ ਜੇ ਖੇਤੀ ਕਰਦੇ ਆ, ਠੀਕ ਹੈ। ਨਹੀਂ ਕੋਈ ਨਹੀਂ ਆਇਆ ਚੰਡੀਗੜ੍ਹ ਸ਼ਹਿਰ ਦੇ ਕੋਈ, ਕਿੰਨਾ ਕੁ ਰਸ਼ ਸੀ ਅੱਜ, ਤੁਸੀਂ ਆਪ ਦੇਖ ਲਓ, ਕੋਈ ਆਇਆ? ਜਿਹੜੇ ਨਹੀਂ ਖੇਤੀ ਕਰਦੇ ਕੋਈ ਆਇਆ? ਕੋਈ ਨਹੀਂ ਆਇਆ ਬਾਈ, ਜਿਹੜੇ ਕਰਦੇ ਸਿਰਫ ਉਹਨਾਂ ਨੂੰ ਹੀ ਪਤਾ ਹੁੰਦਾ।
ਸੋ ਬਿਲਕੁਲ ਜਿੱਥੇ ਖੇਤੀ ਲੋਕ ਕਰ ਰਹੇ ਆ ਤਾਂ ਇਹ ਕਹਿੰਦੇ ਵੀ ਅਸੀਂ ਆਪਣੀ ਮਿਹਨਤ ਨਾਲ ਬਣਾਈਆਂ ਗੱਡੀਆਂ, ਪ੍ਰਮਾਤਮਾ ਨੇ ਸਾਨੂੰ ਦਾਤਾਂ ਦਿੱਤੀਆਂ, ਸਾਨੂੰ ਸ਼ੌਂਕ ਆ, ਅਸੀਂ ਇਸ ਕਰਕੇ ਰੱਖੇ ਆ। ਪਰ ਦੂਜੇ ਪਾਸੇ ਜਦੋਂ ਮੰਗਾਂ ਦੀ ਗੱਲ ਹੁੰਦੀ ਆ ਤਾਂ ਮੰਗਾਂ ਇਸ ਕਰਕੇ ਆ ਕਿਉਂਕਿ ਜਿਹੜੀ ਫਸਲ ਅਸੀਂ ਪੈਦਾ ਕਰਦੇ ਹਾਂ, ਜਿਹਦੇ ਉੱਤੇ ਮਿਹਨਤ ਕਰਦੇ ਆ, ਉਸ ਦਾ ਸਾਨੂੰ ਬਣਦਾ ਮੁੱਲ ਮਿਲਣਾ ਚਾਹੀਦਾ। ਜੇ ਸਾਨੂੰ ਬਣਦਾ ਮੁੱਲ ਮਿਲੂਗਾ ਤਾਂ ਸਾਡੀ ਮਿਹਨਤ ਜਿਹੜੀ ਹੈਗੀ ਹੈ ਉਹ ਸਫਲੀ ਹੋਵੇਗੀ। ਸੋ ਜੋ ਸੋਸ਼ਲ ਮੀਡੀਆ ਦੇ ਉੱਤੇ ਟਰੋਲ ਕੀਤਾ ਜਾਂਦਾ ਗੱਡੀਆਂ ਦੀ ਫੋਟੋਆਂ ਪਾ ਕੇ, ਉਸ ਦਾ ਜਵਾਬ ਇਹਨਾਂ ਕਿਸਾਨਾਂ ਦੇ ਕੋਲੋਂ ਲੈਣ ਦੀ ਕੋਸ਼ਿਸ਼ ਕੀਤੀ ਹੈ।